ਲਓ ਜੀ, 502, 502, 502, ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ, Wada Depot ਨੇ ਕਰਤੇ 502, 250 ਰੁਪਏ ਦਾ ਸੂਟ।
ਵੀ 700 ਵਾਲਾ ਪੀਸ ਕਰਤਾ ਸਿਰਫ 300 ਤੇ 50 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਪ੍ਰਿੰਟ ਕਿੰਨੇ ਵਧੀਆ, ਨੈਕ ਤੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ। ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਪਿਸਤਾ ਸ਼ੇਡ ਵੀ ਆ ਚੁੱਕੇ ਹੈਗੇ ਆ।
ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਜੈਂਟਲੀ ਜੈਂਟਲੀ ਸੂਟ ਚਾਹੀਦੇ ਆ, ਤੁਸੀਂ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਇਹਦਾ 1200 1500 ਰੁਪਏ ਇੱਕ ਸੂਟ ਦਾ ਦਿੰਦੇ ਹੋ, ਪਰ ਇੱਥੇ ਆ ਜਾਓ ਸਿਰਫ 450 ਰੁਪਏ ਦੇ ਵਿੱਚ ਕਰਤਾ।
ਇਹ ਵੀ ਦੇਖੋ ਭਾਈ ਕਿੰਨੇ ਕਿੰਨੇ ਸੋਹਣੇ ਆ ਚੁੱਕੇ 550 ਰੁਪਏ ਵਿੱਚ। ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ ਆ। ਜੈਪੁਰੀ ਸੂਟ ਆ ਚੁੱਕੇ ਆ, ਸਿਰਫ ਆਪਾਂ ਦੇਣਾ 500 ਤੇ 50 ਰੁਪਏ ਵਿੱਚ।
ਆ ਤੁਸੀਂ ਹੁਣ ਚੈੱਕ ਕਰ ਲਓ, ਇੱਕ ਦੋ ਰੰਗ ਨਹੀਂ, ਇੱਕ ਦੋ ਡਿਜ਼ਾਈਨ ਨਹੀਂ, ਬਾਜ਼ਾਰ 'ਚ 250 300, ਪਰ Wada Depot ਤੇ ਆ ਜਾਓ 250-300 ਵਾਲਾ ਦੁਪੱਟਾ ਸਿਰਫ 100 ਰੁਪਏ 'ਚ ਲੈ ਜਾਓ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਦਾਜਵੀਰ ਦਾ ਬਣਾਉਣਾ ਬਾਜ਼ਾਰ ਦੀਆਂ ਦੁਕਾਨਾਂ 'ਤੇ ਜਾ ਕੇ, ਸਾਡੇ ਕੋਲ ਆ ਜਾਓ 15,000 'ਚ, 50,000 ਵਾਲਾ ਕੱਪੜਾ 15,000 'ਚ। ਸੋ ਦੇਖੋ ਚਾਰੇ ਹੀ ਪਾਸੇ ਬਹੁਤ ਵੱਡਾ ਰਸ਼ ਪਿਆ ਹੋਇਆ ਆ। ਸਵੇਰੇ ਸ਼ਾਮ ਇੱਥੇ ਮੇਲੇ ਲੱਗਦੇ ਆ, ਬਾਜ਼ਾਰ ਵਿਹਲੇ ਬੈਠੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਕੋਈ ਇੱਥੇ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਸਾਰੇ ਪਾਸਿਓਂ ਆ ਰਹੇ ਆ।
ਸਾਡੇ ਕੋਲ ਆਨਲਾਈਨ ਜਿਹੜਾ ਮਰਜ਼ੀ ਡਿਜ਼ਾਈਨ ਪਸੰਦ ਕਰੋ, ਜੋ ਰੇਟ ਅਸੀਂ ਪਾਉਂਦੇ ਆ ਉਸੇ ਰੇਟ ਤੇ ਵੈਰਾਈਟੀ ਮਿਲੂਗੀ। ਔਰ ਤੁਸੀਂ ਇਹ ਹਿਸਾਬ ਲਾ ਲਓ ਵੀ ਅੱਧੇ ਤੋਂ ਵੀ ਘੱਟ ਰੇਟ ਹੁੰਦੇ ਆ ਸਾਡੇ।
ਆ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਆਨਲਾਈਨ ਨੰਬਰ ਜਿਹੜੀ ਤੁਸੀਂ ਸੇਲ ਆਪਣੀ ਲੈਣੀ ਹੈਗੀ ਹੈ, ਸਰਵਿਸ ਲੈਣੀ ਹੈ, ਇੱਥੇ ਫੋਨ ਕਰ ਲਓ। ਜੇ ਤੁਹਾਡੀ ਕੋਈ ਕੰਪਲੇਂਟ ਹੈਗੀ ਆ, ਤੁਹਾਨੂੰ ਕੁਝ ਲੱਗਦਾ ਵੀ ਅਸੀਂ ਕੋਈ ਨਹੀਂ ਤੁਹਾਨੂੰ ਚੀਜ਼ ਮਿਲ ਰਹੀ ਜਾਂ ਕੋਈ ਦਿੱਕਤ ਆ ਰਹੀ ਹੈ, ਤਾਂ ਆਹ ਨੰਬਰ ਥੱਲੇ ਹੈਗਾ 01823 500 721, ਤੁਸੀਂ ਇੱਥੇ ਵੀ ਫੋਨ ਕਰ ਸਕਦੇ ਆ।
ਕਿੰਨੇ ਕਿੰਨੇ ਸੋਬਰ ਪੀਸ ਆ ਚੁੱਕੇ ਹੈਗੇ ਆ। ਕਿੰਨਾ ਸੋਹਣਾ ਦੇਖੋ ਨੈਕ ਤੇ ਵਰਕ ਕੀਤਾ ਹੈ ਤੇ ਨਾਲ ਦੇਖੋ ਘੇਰੇ ਤੇ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੀ ਸੋਹਣੀ ਬਾਟਮ ਆ ਚੁੱਕੀ ਹੈਗੀ ਤੇ ਨਾਲ ਦੇਖੋ ਚੁੰਨੀਆਂ ਆ ਚੁੱਕੀਆਂ ਪਿਓਰ ਦੀਆਂ। ਤੇ ਆਪਾਂ ਤੁਹਾਨੂੰ ਦੇਣਾ ਹੈਗਾ 1800 ਦਾ ਪੀਸ ਸਿਰਫ 800 ਤੇ 95 ਚ। ਰੰਗ ਡਿਜ਼ਾਈਨ ਤੁਹਾਨੂੰ ਵਿੱਚ ਵੱਖੋ ਵੱਖਰੇ ਮਿਲਣੇ, ਜਿਹੜੇ ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ।
ਆਹ ਵੀ ਤੁਸੀਂ ਚੈੱਕ ਕਰ ਲਓ ਜੀ, ਮੈਂ ਬਾਰ-ਬਾਰ ਕਹਿ ਰਿਹਾ ਦਾਜ ਬਰੀਆਂ ਵਾਲੇ ਸੂਟ, ਭਾਰੇ ਭਾਰੇ ਸੂਟ, ਕੋਈ 500, ਕੋਈ 600, 800। ਆ ਵੀ ਜਿਹੜਾ ਬਾਜ਼ਾਰ 'ਚ 24-2500 ਤੋਂ ਘੱਟ ਨਹੀਂ ਕਿਸੇ ਦੇਣਾ, 895 ਦੇ ਵਿੱਚ ਤੁਹਾਨੂੰ ਬਲੈਕ ਸੂਟ ਮਿਲ ਜਾਣਾ। ਦੇਖੋ ਪੂਰਾ ਹੈਵੀ ਕੱਢਿਆ ਕਢਾਇਆ ਹੈਗਾ। ਲਓ ਜੀ, 502, 502, 502, ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ, Wada Depot ਨੇ ਕਰਤੇ 502, 250 ਰੁਪਏ ਦਾ ਸੂਟ। ਆਹ ਦੇਖੋ ਜੀ, ਗਰਮੀਆਂ ਵਾਲੇ ਸੂਟ ਸੋਹਣੇ ਦੁਪੱਟੇ ਨਾਲ ਸਿਰਫ 250 ਰੁਪਏ ਦੇ ਵਿੱਚ ਕਰਤਾ। ਕੋਈ ਬਾਜ਼ਾਰ 'ਚ 600 ਮੰਗਦਾ, ਕੋਈ 500 ਮੰਗਦਾ, ਰੰਗ ਵੀ ਸਾਰੇ ਦੇ ਰਹੇ ਆ। ਦੁਪੱਟੇ ਵੀ ਚੈੱਕ ਕਰ ਲਓ ਜੀ, ਕਾਟਨ ਦੇ ਸੂਟ, ਖੁੱਲੇ ਡੁੱਲੇ ਦੁਪੱਟੇ, 250 ਰੁਪਏ ਦਾ ਸੂਟ। ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ, 250 250, 250 250। ਹੁਣ ਕੋਈ 500 ਨਹੀਂ, ਕੋਈ 600 ਨਹੀਂ, 250 ਰੁਪਏ ਦੇ ਵਿੱਚ ਲੈ ਜਾਓ ਜੀ।
ਚਲੋ ਜੀ, ਅਸੀਂ ਵੀ 700 ਵਾਲਾ ਪੀਸ ਕਰਤਾ ਸਿਰਫ 300 ਤੇ 50 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਪ੍ਰਿੰਟ ਕਿੰਨੇ ਵਧੀਆ, ਨੈਕ ਤੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ। ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਪਿਸਤਾ ਸ਼ੇਡ ਵੀ ਆ ਚੁੱਕੇ ਹੈਗੇ ਆ। ਤੁਸੀਂ ਪਿੰਕ ਪਸੰਦ ਕਰਦੇ ਪਿੰਕ ਵੀ ਲੈ ਕੇ ਜਾ ਸਕਦੇ। ਮੈਂ ਕਿਹਾ 350 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਸੂਟ, ਨਾਲੇ ਹੈਂਡ ਵਰਕ ਦਾ ਕੰਮ ਕੀਤਾ, ਇਹ ਨਹੀਂ ਕਿ ਇਕੱਲੇ ਪ੍ਰਿੰਟ ਹੀ ਹੈਗੇ ਆ। ਨਾਲ ਦੇਖੋ ਨੈਕ ਤੇ ਕਿੰਨਾ ਸੋਹਣਾ ਧਾਗੇ ਦਾ ਵੀ ਕੰਮ ਆ ਚੁੱਕਾ ਸਿਰਫ 300 ਤੇ 50 ਰੁਪਏ ਵਿੱਚ।
ਦੇਖੋ ਜੀ, ਤੁਸੀਂ ਹੋਰ ਪਾਸੇ ਜਾਂਦੇ ਹੋ, ਕੋਈ 350 'ਚ ਇੱਕ ਡਿਜ਼ਾਈਨ ਦਿਖਾਉਂਦਾ, ਕੋਈ ਦੋ ਦਿਖਾਉਂਦਾ। ਇੱਥੇ ਦੇਖ ਲਓ ਸੈਂਕੜਿਆਂ ਦੇ ਵਿੱਚ ਭਾਵੇਂ 50, 60, 100 ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਬਾਜ਼ਾਰ 'ਚ ਜਿਹੜਾ 800 ਦਾ ਇੱਕ ਮਿਲਦਾ, ਇੱਥੇ 700 ਦੇ ਦੋ ਕਰ ਦਿੱਤੇ ਆ। ਸਿਰਫ 350 ਰੁਪਏ ਦਾ ਸੂਟ ਇੱਥੇ ਤੁਹਾਨੂੰ ਮਿਲ ਜਾਣਾ। ਆਹ ਵੀ ਦੇਖੋ ਜੀ, ਬੁਟੀਕਾਂ ਵਾਲੇ ਪੀਸ ਆ। ਦੇਖੋ ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਜੈਂਟਲੀ ਜੈਂਟਲੀ ਸੂਟ ਚਾਹੀਦੇ ਆ, ਤੁਸੀਂ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਇਹਦਾ 1200 1500 ਰੁਪਏ ਇੱਕ ਸੂਟ ਦਾ ਦਿੰਦੇ ਹੋ, ਪਰ ਇੱਥੇ ਆ ਜਾਓ ਸਿਰਫ 450 ਰੁਪਏ ਦੇ ਵਿੱਚ ਕਰਤਾ। ਇਹਦੇ ਵਿੱਚ ਦੇਖੋ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, 12-1200 ਵਾਲੇ 450 ਦੇ ਵਿੱਚ ਕਰਤੇ ਸੂਟ।
ਇਹ ਵੀ ਦੇਖੋ ਭਾਈ, ਕਿੰਨੇ ਕਿੰਨੇ ਸੋਹਣੇ ਆ ਚੁੱਕੇ 550 ਰੁਪਏ ਵਿੱਚ। ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ ਆ। ਜੈਪੁਰੀ ਸੂਟ ਆ ਚੁੱਕੇ, ਸਿਰਫ ਆਪਾਂ ਦੇਣਾ 550 ਰੁਪਏ ਵਿੱਚ। ਰੰਗ ਦੇਖੋ ਕਿੰਨੇ ਕਿੰਨੇ ਸੋਬਰ ਆ ਚੁੱਕੇ, ਨਾਲੇ ਵਰਕ ਦੇਖੋ ਕਿੰਨੇ ਕਿੰਨੇ ਟੌਰੀ ਆ ਚੁੱਕੇ, ਜਿਹੜਾ ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਜਦੋਂ ਮਾਰੋ ਤੁਸੀਂ ਪਾਉਣੀ, ਤੁਹਾਨੂੰ ਗਰਮੀ ਲੱਗਣੀ ਹੈਗੀ, ਗਰਮੀ ਠੰਡ ਲੱਗਣ ਲੱਗ ਪੈਣੀ, ਕਿ ਤੁਹਾਡੇ ਵਾਸਤੇ ਸੂਟ ਆ ਗਿਆ ਕਾਟਨ ਦੇ ਵਧੀਆ।
ਆਹ ਦੇਖੋ ਜੀ, ਜਿਨ੍ਹਾਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ, ਬਾਜ਼ਾਰ 'ਚ ਕੋਈ 1600, ਕੋਈ 1700, ਕੋਈ 1800, ਸਾਡੇ ਕੋਲ ਲੈ ਜਾਓ 550 ਰੁਪਏ ਦਾ ਸੂਟ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਦਾਜ ਬੇਟ ਦਾ ਬਣਾਉਣਾ ਬਾਜ਼ਾਰ ਦੀਆਂ ਦੁਕਾਨਾਂ 'ਤੇ ਜਾ ਕੇ, ਸਾਡੇ ਕੋਲ ਆ ਜਾਓ 15,000 'ਚ। 50,000 ਵਾਲਾ ਕੱਪੜਾ 15,000 'ਚ, 70-70% ਤੱਕ ਦੇ ਡਿਸਕਾਊਂਟ। ਆਹ ਦੇਖ ਲਓ, ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਓ, ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ, ਸੋਲੋ ਪੀਸ ਲੈਣੇ ਆ, ਆਹ ਦੇਖੋ ਨਾ, ਜਿੰਨੇ ਮਰਜ਼ੀ ਤਰ੍ਹਾਂ ਦੇ ਡਿਜ਼ਾਈਨ, ਰੇਟ ਲਿਖ ਲਿਖ ਕੇ ਲਾਤਾ 550। ਇੱਥੇ ਕੋਈ ਲੁੱਟ ਨਹੀਂ ਹੁੰਦੀ, ਕੋਈ ਝੂਠ ਨਹੀਂ, ਕੋਈ ਠੱਗ ਨਹੀਂ। ਆ ਦੇਖੋ, ਮਤਲਬ ਜਿਹੜਾ ਵੀ ਤੁਸੀਂ ਸੂਟ ਲੈਣਾ ਹਰ ਕਿਸੇ ਦੇ ਉੱਤੇ ਰੇਟ ਲਿਖ ਕੇ ਲਾਤੇ। ਬਾਈ ਜੀ ਦੁਪੱਟਾ ਕੋਈ ਕਹਿੰਦਾ 200, ਕੋਈ ਕਹਿੰਦਾ 250, ਰੇਟ ਦੱਸੋ ਦੁਪੱਟਿਆਂ ਦੇ ਕੀ ਆ?
ਭਾਈ ਦੇਖੋ ਦੁਪੱਟੇ ਆਪਾਂ 200-250 ਦੇਣਾ, ਆਪਾਂ ਦੇਣਾ ਭਾਈ 100 ਰੁਪਏ ਦਾ ਦੁਪੱਟਾ। ਨਾ ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ, ਚਾਦਰਾਂ ਨੂੰ ਵੀ ਖੁੱਲੇ ਡੁੱਲੇ ਦੇਣੇ ਆਪਾਂ। ਸਾਈਜ਼ ਇਹਨਾਂ ਦੇ ਸਿਰਫ 100-100 ਰੁਪਏ ਲੈ ਕੇ ਲਾਤਾ, 100-100 ਰੁਪਏ, ਜਿਹੜਾ ਤੁਸੀਂ ਮਰਜ਼ੀ ਦੁਪੱਟਾ ਲੈ ਕੇ ਜਾ ਸਕਦੇ। ਮਲਟੀ ਸ਼ੇਡ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ।
ਆ ਤੁਸੀਂ ਹੁਣ ਚੈੱਕ ਕਰ ਲਓ, ਇੱਕ ਦੋ ਰੰਗ ਨਹੀਂ, ਇੱਕ ਦੋ ਡਿਜ਼ਾਈਨ ਨਹੀਂ, ਬਾਜ਼ਾਰ 'ਚ 250, 300, ਪਰ Wada Depot ਤੇ ਆ ਜਾਓ, 250-300 ਵਾਲਾ ਦੁਪੱਟਾ ਸਿਰਫ 100 ਰੁਪਏ 'ਚ ਲੈ ਜਾਓ, ਲੈ ਜਾਓ 100 ਰੁਪਏ 'ਚ ਜਿੰਨਾ ਮਰਜ਼ੀ ਕੱਪੜਾ, ਹਨਾ। ਆ ਵੀ ਚੈੱਕ ਕਰ ਲਓ, ਚਿਕਨ ਦੇ ਸੂਟ, ਹੈਵੀ ਹੈਵੀ ਚੀਜ਼ਾਂ, ਕੋਈ 1800, ਕੋਈ 2000, ਪਰ ਸਾਡੇ ਕੋਲ ਆ ਜਾਓ ਸਿਰਫ 695 'ਚ। ਹਰ ਇੱਕ ਦੇ ਉੱਤੇ ਰੇਟ ਲਿਖ ਕੇ ਲਾਇਆ, ਭਾਵੇਂ ਬੱਚਾ ਆ ਜਾਵੇ, ਬਜ਼ੁਰਗ ਆ ਜਾਵੇ, ਸਿਆਣਾ ਆ ਜਾਵੇ, ਨਿਆਣਾ ਆ ਜਾਵੇ। ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਚੀਜ਼ਾਂ ਚੈੱਕ ਕਰ ਲਓ, ਲੈ ਜਾਓ 695 ਚ, 695 ਚ ਵੈਰਾਈਟੀਆਂ ਚੈੱਕ ਕਰ ਲਓ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਨਾਲ ਦੇਖੋ ਧਾਗੇ ਦਾ ਕੰਮ ਕੀਤਾ ਹੈ, ਕਿੰਨੇ ਕਿੰਨੇ ਸੋਹਣੇ ਕਲਰ ਦਾ ਕੰਬੀਨੇਸ਼ਨ ਕਿੰਨੇ ਵਧੀਆ ਆ ਚੁੱਕੇ, ਸਿਰਫ 695 ਚ। ਰੰਗ ਡਿਜ਼ਾਈਨ ਤੁਹਾਨੂੰ ਵਿੱਚ ਵੱਖੋ ਵੱਖਰੇ ਮਿਲਣੇ ਹੈਗੇ, ਚਾਹੇ ਲਓ ਲਾਈਟ ਚਾਹੇ ਲਓ ਡਾਰਕ। 695, 695। ਤੁਹਾਨੂੰ ਬਾਹਰ ਮਿਲਣੇ ਹੈਗੇ 1000 1200 ਘੱਟ ਨਹੀਂ ਮਿਲਣਾ ਹੈਗਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ, ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਆ।
ਦੇਖੋ ਜੀ 47 48 ਡਿਗਰੀ ਦੀ ਗਰਮੀ, ਇੱਧਰ ਦੇਖੋ ਤੁਸੀਂ ਲੋਕ ਸਵੇਰੇ ਸਵੇਰੇ 8 ਵਜੇ 8:30 ਵਜੇ ਲੋਕਾਂ ਦਾ ਰਸ਼ ਪੈ ਗਿਆ। ਸੋ ਦੇਖੋ ਚਾਰੇ ਹੀ ਪਾਸੇ ਬਹੁਤ ਵੱਡਾ ਰਸ਼ ਪਿਆ ਹੋਇਆ ਆ। ਸਵੇਰੇ ਸ਼ਾਮ ਇੱਥੇ ਮੇਲੇ ਲੱਗਦੇ ਆ, ਬਾਜ਼ਾਰ ਵਿਹਲੇ ਬੈਠੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਕੋਈ ਇੱਥੇ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਸਾਰੇ ਪਾਸਿਓਂ ਆ ਰਹੇ ਆ, ਕਿਉਂਕਿ ਲੋਕਾਂ ਨੂੰ ਸਸਤਾ ਕੱਪੜਾ, ਵਧੀਆ ਪ੍ਰਾਈਜ਼ ਤੇ ਕੁਆਲਿਟੀ ਸੁਪਰ ਮਿਲ ਰਹੀ ਆ। ਹੁਣ ਆ ਤੁਸੀਂ ਚੈੱਕ ਕਰ ਲਓ, ਕੋਈ ਇਹਦਾ 800 ਮੰਗਦਾ, ਕੋਈ 1000 ਮੰਗਦਾ, ਕੋਈ 1100 ਮੰਗਦਾ। ਪ੍ਰਿੰਟ ਸੂਟ ਹੈਗੇ ਆ, ਡਿਜੀਟਲ ਸੂਟ ਹੈਗੇ ਆ। ਹੁਣ ਰੇਟ ਚੈੱਕ ਕਰ ਲਓ, ਕੋਈ 1200 ਨਹੀਂ, ਕੋਈ 1000 ਨਹੀਂ, 450 ਰੁਪਏ ਦੇ ਵਿੱਚ ਸੂਟ ਦੇ ਦੇਣਾ। ਇਹਦੇ ਵਿੱਚ ਵੀ ਡਿਜ਼ਾਈਨ ਜਿੰਨੇ ਮਰਜ਼ੀ, ਭਾਵੇਂ ਟਰਾਲੀ ਭਰ ਕੇ ਲੈ ਜਾਓ, ਸਾਡੇ ਕੋਲ ਇੰਨੇ ਸੂਟ, ਇੰਨੇ ਡਿਜ਼ਾਈਨ, ਇੰਨੀ ਵੈਰਾਈਟੀ ਇੱਥੋਂ ਮਿਲ ਜਾਣੀ ਆ। ਸੋ ਆਹ ਤਾਂ ਹੈਗੇ ਹੈਗੇ ਬਾਈ ਜੀ, ਆ ਵੀ ਬੜੇ ਤੁਸੀਂ ਢਾਂਕਾਂ ਲਾਤੀਆਂ, ਥਾਨਾਂ ਦੇ ਥਾਨ ਲਾ ਤੇ ਇਹਦਾ ਵੀ ਦੱਸੋ ਰੇਟ ਕੀ ਆ?
ਇਹ ਭਾਜੀ 100-100 ਮੀਟਰ ਦੇ ਆ ਚੁੱਕੇ ਥਾਣ। ਸਾਡੀ ਭੈਣਾਂ ਨੇ ਕਹੀ 4-5 ਇਕੱਠੇ ਲੈ ਕੇ ਜਾਣੇ ਹੁੰਦੇ ਆ ਨਾ, ਇੱਕੋ ਜਿਹਾ ਪਾਉਣੇ ਹੁੰਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਭਾਈ, 70 ਰੁਪਏ ਮੀਟਰ, 350 ਦਾ 5 ਮੀਟਰ ਸੂਟ ਕਾਟਨ ਦਾ,
5 ਮੀਟਰ 350 ਦਾ ਕਾਟਨ ਕੱਪੜਾ ਵੀ ਮਲਾਈ ਵਰਗਾ, ਦੇਖ ਲਓ ਤੁਸੀਂ ਆ ਕੇ, ਕੱਪੜਾ ਵੀ ਹੰਡਣ ਸਾਰ, ਜਿੱਦਾਂ ਮਰਜ਼ੀ ਥਾਪੀਆਂ ਮਾਰ ਮਾਰ ਕੇ ਧੋ ਲਓ, ਥਾਪੀ ਟੁੱਟ ਜਾਣੀ, ਕੱਪੜੇ ਨੂੰ ਹੋਣਾ ਹੀ ਕੁਛ ਨਹੀਂ।
ਬਿਲਕੁਲ ਕਾਟਨ, ਪਿਓਰ ਕਾਟਨ ਜੀ।
70 ਰੁਪਏ ਮੀਟਰ, ਰੰਗ, ਡਿਜ਼ਾਈਨ, ਪ੍ਰਿੰਟ ਬਹੁਤ ਮਿਲ ਜਾਣੇ ਇਹਦੇ ਵਿੱਚ। ਲਓ ਜੀ, ਇੱਥੇ ਦੇ ਓਨਰ ਰਕੇਸ਼ ਗਾਂਧੀ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਸਰ, ਕੋਈ 250 ਦਾ ਸੂਟ, ਕੋਈ 350 ਦਾ ਸੂਟ, ਬਾਜ਼ਾਰ ਜਿਹੜਾ 600 ਦਾ, ਇੱਥੇ 250 ਦਾ, ਜਿਹੜਾ ਬਾਜ਼ਾਰ 'ਚ 800 ਦਾ, ਇੱਥੇ 350 ਦਾ। ਉਹਨਾਂ ਵਿੱਚ ਤਾਂ ਫਾਇਦੇ ਹੋ ਗਏ। ਹੁਣ ਮੋਹਰੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੋ ਰਿਹਾ, ਹੈਵੀ ਸੂਟਾਂ ਦੇ ਵਿੱਚ ਵੀ ਇਦਾਂ ਹੀ ਫਾਇਦਾ ਕਰ ਰਹੇ ਹੋ ਤੁਸੀਂ?
ਬਿਲਕੁਲ, ਹੈਵੀ ਸੂਟਾਂ 'ਚ ਤਾਂ ਇਹਦੇ ਨਾਲੋਂ ਵੀ ਜ਼ਿਆਦਾ ਫਾਇਦਾ ਹੁੰਦਾ ਪਿਆ। ਜਿਹੜਾ ਸੂਟ ਬਾਜ਼ਾਰ 5000 ਦਾ, ਇੱਥੇ 1300 ਤੋਂ ਸਟਾਰਟ ਹੋ ਜਾਂਦਾ।
ਜੀ।
ਜਿਹੜਾ ਬਾਜ਼ਾਰ 10,000 ਦਾ, ਇੱਥੇ 2500, 3000 ਦਾ ਵਧੀਆ ਸੂਟ ਮਿਲ ਜਾਂਦਾ, ਜਿਹੜਾ ਬਾਜ਼ਾਰ 10 12,000 ਤੋਂ ਘੱਟ ਨਹੀਂ ਮਿਲੂਗਾ।
ਅੱਛਾ, ਕਿਸੇ ਨੇ ਸ਼ਰਾਰੇ ਗਰਾਰੇ ਲੈਣੇ ਆ, ਕਿਸੇ ਨੇ ਲਹਿੰਗੇ ਲੈਣੇ ਆ, ਗਾਊਨ ਲੈਣੇ, ਡਰੈਸ ਰੈਡੀਮੇਡ ਦੇ ਵਿੱਚ ਵੀ ਕੋਈ ਹੈਗਾ ਫਾਇਦਾ ਫੂਇਦਾ ਲੋਕਾਂ ਦਾ?
ਰੈਡੀਮੇਡ ਦੇ ਵਿੱਚ ਸਾਡੇ ਤੋਂ ਡਬਲ ਰੇਟਾਂ ਤੇ ਬਾਜ਼ਾਰ ਸਮਾਨ ਮਿਲੂਗਾ, ਕਿਉਂਕਿ ਅਸੀਂ ਸਾਰੀ ਲੁੱਟ ਨੂੰ ਹੀ ਖਤਮ ਕੀਤਾ। ਮੇਨ ਚੀਜ਼, ਮੇਨ ਕਾਰਨ ਇਹੀ ਆ ਕਿ ਲੁੱਟ ਤੋਂ ਬਚਣ ਲਈ ਜੇ ਆਣਾ ਤਾਂ ਕਿਸੇ ਨੇ ਵੱਡੇ ਡਿਪੂ ਤੋਂ ਸ਼ਾਪਿੰਗ ਕਰਨਾ ਹੋਵੇ, ਅਗਲਾ ਇੱਕ ਵਾਰ ਰੇਟ ਦੇਖ ਜਵੇ, ਦੁਬਾਰਾ ਜੀ ਕਿਤੇ ਸ਼ਾਪਿੰਗ ਨਹੀਂ ਕਰੂ, ਇਹ ਸਾਡੀ ਗਾਰੰਟੀ ਆ।
ਦੇਖੋ, ਜਿਹੜੇ ਇੰਡੀਆ ਦੇ ਵਿੱਚ ਹੈਗੇ ਉਹ ਤਾਂ ਸਾਰੇ ਆ ਰਹੇ ਆ, ਲੋਕੀ ਫਾਇਦਾ ਲੈ ਰਹੇ ਆ, ਲੋਕਾਂ ਨੂੰ ਜਿਹੜੀ ਚੀਜ਼ ਕਹਿੰਦੇ ਉਹ ਦੇ ਰਹੇ ਆ। ਜਿਹੜੇ ਦੂਰ ਬੈਠੇ ਆ, ਨਹੀਂ ਆ ਸਕਦੇ, ਆਨਲਾਈਨ ਕੋਈ ਹੈਗੀ ਸਰਵਿਸ ਕੋਈ ਸਪੈਸ਼ਲ?
ਬਿਲਕੁਲ, ਸਾਡੇ ਕੋਲ ਆਨਲਾਈਨ ਜਿਹੜਾ ਮਰਜ਼ੀ ਡਿਜ਼ਾਈਨ ਪਸੰਦ ਕਰੋ, ਜੋ ਰੇਟ ਅਸੀਂ ਪਾਉਂਦੇ ਆ ਉਸੇ ਰੇਟ ਤੇ ਵੈਰਾਈਟੀ ਮਿਲੂਗੀ। ਔਰ ਤੁਸੀਂ ਇਹ ਹਿਸਾਬ ਲਾ ਲਓ ਵੀ ਅੱਧੇ ਤੋਂ ਵੀ ਘੱਟ ਰੇਟ ਹੁੰਦੇ ਆ ਸਾਡੇ। ਜੇ ਬਾਜ਼ਾਰ ਉਹਨਾਂ ਨੂੰ ਮਿਲੂਗਾ ਉਹ 5000 ਦਾ, ਤੇ ਸਾਡੇ ਕੋਲ 1300 ਰੁਪਏ ਤੋਂ ਸਟਾਰਟ ਹੋ ਜਾਂਦੀ ਰੈਡੀਮੇਡ ਸੂਟਾਂ ਦੇ ਵਿੱਚ। ਚਾਹੇ ਸ਼ਰਾਰਾ ਲੈ ਲਓ, ਗਰਾਰਾ ਲੈ ਲਓ, ਲਹਿੰਗੇ ਲੈ ਲਓ, ਹਰ ਵੈਰਾਈਟੀ ਮਿਲੂ।
ਆਪਣੀ ਕੋਈ ਸ਼ਰਤ ਨਹੀਂ ਹੈਗੀ ਜੀ ਘੱਟੋ ਘੱਟ 20,000 ਦਾ ਆਰਡਰ ਕਰੋ ਤਾਂ ਅਸੀਂ ਆਨਲਾਈਨ ਦੇਣਾ, ਜਾਂ ਕਿੰਨਾ ਕੁਛ ਹੈ ਕੁਛ ਇਦਾਂ ਦਾ?
ਨਹੀਂ, ਕੋਈ ਸ਼ਰਤ ਨਹੀਂ, ਚਾਹੇ ਕੋਈ ਲੈ ਲਵੇ ਇੱਕ ਪੀਸ, ਚਾਹੇ ਲੈ ਲਵੇ 100, ਰੇਟ ਇੱਕੋ ਹੀ ਲੱਗਣਾ ਸਾਰਿਆਂ ਨੂੰ।
ਆਹ ਵੀ ਦੇਖੋ ਜੀ, ਇੱਕ ਇਹ ਵੀ ਤੁਹਾਨੂੰ ਫਾਇਦਾ ਕਰਤਾ। ਹੋਰ ਦੁਕਾਨਾਂ ਤੇ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਜੀ ਘੱਟੋ ਘੱਟ 20,000 ਦਾ ਆਰਡਰ ਕਰੋ, ਕੋਈ ਕਹਿੰਦੇ 25,000 ਦਾ ਕਰੋ। ਭਾਵੇਂ ਸਿੰਗਲ ਸੂਟ ਮੰਗਾ ਲਓ, ਉਹ ਵੀ ਤੁਹਾਡੇ ਘਰ ਭੇਜ ਦਿਆਂਗੇ, ਭਾਵੇਂ ਤੁਸੀਂ 100 ਸੂਟ ਮੰਗਾ ਲਓ, ਉਹ ਵੀ ਭੇਜ ਦਿਆਂਗੇ। ਆਹ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਆਨਲਾਈਨ ਨੰਬਰ ਜਿਹੜੀ ਤੁਸੀਂ ਸੇਲ ਆਪਣੀ ਲੈਣੀ ਹੈਗੀ ਹੈ, ਸਰਵਿਸ ਲੈਣੀ ਹੈ, ਇੱਥੇ ਫੋਨ ਕਰ ਲਓ। ਜੇ ਤੁਹਾਡੀ ਕੋਈ ਕੰਪਲੇਂਟ ਹੈਗੀ ਆ, ਤੁਹਾਨੂੰ ਕੁਝ ਲੱਗਦਾ ਵੀ ਅਸੀਂ ਕੋਈ ਨਹੀਂ ਤੁਹਾਨੂੰ ਚੀਜ਼ ਮਿਲ ਰਹੀ ਜਾਂ ਕੋਈ ਦਿੱਕਤ ਆ ਰਹੀ ਹੈ, ਤਾਂ ਆਹ ਨੰਬਰ ਥੱਲੇ ਹੈਗਾ 01823 500 721, ਤੁਸੀਂ ਇੱਥੇ ਵੀ ਫੋਨ ਕਰ ਸਕਦੇ ਆ। ਸੋ ਥੋੜੀ ਜਿਹੀ ਵੈਰਾਈਟੀ ਹੋਰ ਦਿਖਾ ਦਿਓ ਜੀ।
ਲੋ, ਤੁਹਾਨੂੰ ਸਾਰੀ ਵੈਰਾਈਟੀ ਦਿਖਾਣੇ ਜੀ।
ਆਹ ਲਓ ਜੀ, ਚਾਹੇ ਤੁਸੀਂ ਇੱਥੋਂ ਫੋਟੋਆਂ ਵਾਲੇ ਲੈਣੇ ਆ, ਚਾਹੇ ਬੁਟੀਕਾਂ ਵਾਲੇ ਲੈਣੇ, ਚਾਹੇ ਤੁਸੀਂ ਪਾਰਟੀ ਵੇਅਰ ਸੂਟ ਲੈਣੇ ਆ, ਆਹ ਵੀ ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ। ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਇਹਦਾ ਰੇਟ 2000 ਰੁਪਇਆ ਹੋ ਜਾਂਦਾ, ਪਰ Wada Depot ਤੇ ਆ ਜਾਓ, ਸਿਰਫ 895 ਦੇ ਵਿੱਚ ਲੈ ਜਾਓ। ਦੁਪੱਟੇ ਵੀ ਇਹਦੇ ਨਾਲ ਤੁਹਾਨੂੰ ਸੋਹਣੇ ਮਿਲ ਜਾਣੇ ਆ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਜੇ ਆਪਾਂ ਡਿਜ਼ਾਈਨਿੰਗ ਦੀ ਗੱਲ ਕਰ ਲਈਏ, ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਹੋਰ ਵੀ ਡਿਜ਼ਾਈਨ ਇਹਦੇ ਵਿੱਚ ਮਿਲ ਜਾਣੇ ਹੈਗੇ ਆ। 800, 700, 695, 795, ਇੰਨੀਆਂ ਕੁ ਰੇਂਜਾਂ ਦੇ ਵਿੱਚ। ਦੇਖੋ ਘੇਰਿਆਂ ਦੇ ਕਢਾਈਆਂ, ਕੱਪੜਾ ਵੀ ਸੋਹਣਾ, ਬਹੁਤ ਸੁਪਰ ਚੀਜ਼ਾਂ ਸਭ ਦੇ ਰਹੇ ਆ।
ਆਹ ਦੇਖੋ ਕਿੰਨੇ ਕਿੰਨੇ ਸੋਬਰ ਪੀਸ ਆ ਚੁੱਕੇ ਹੈਗੇ ਆ, ਕਿੰਨਾ ਸੋਹਣਾ ਦੇਖੋ ਨੈਕ ਤੇ ਵਰਕ ਕੀਤਾ ਹੈ ਤੇ ਨਾਲ ਦੇਖੋ ਘੇਰੇ ਤੇ ਵਰਕ ਕੀਤਾ ਹੈਗਾ, ਤੇ ਨਾਲ ਦੇਖੋ ਕਿੰਨੀ ਸੋਹਣੀ ਬਾਟਮ ਆ ਚੁੱਕੀ ਹੈਗੀ, ਤੇ ਨਾਲ ਦੇਖੋ ਚੁੰਨੀਆਂ ਆ ਚੁੱਕੀਆਂ ਪਿਓਰ ਦੀਆਂ। ਤੇ ਆਪਾਂ ਤੁਹਾਨੂੰ ਦੇਣਾ ਹੈਗਾ 1800 ਰੁਪਏ ਸਿਰਫ 895 ਚ। ਰੰਗ ਡਿਜ਼ਾਈਨ ਤੁਹਾਨੂੰ ਵਿੱਚ ਵੱਖੋ ਵੱਖਰੇ ਮਿਲਣੇ, ਜਿਹੜੇ ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਪ੍ਰਿੰਟ ਵੀ ਇੰਨੇ ਸੋਹਣੇ ਸੋਹਣੇ ਆ ਚੁੱਕੇ, ਤੁਹਾਨੂੰ ਗਰਮੀ ਨਹੀਂ ਲੱਗਣੀ ਹੈਗੀ, ਕਿਉਂਕਿ ਤੁਹਾਡੇ ਵਾਸਤੇ ਆਪਾਂ ਵਧੀਆ ਚੀਜ਼ ਲਿਆਂਦੀ ਤੇ ਕਾਟਨ ਦਾ ਸਟਾਫ ਲਿਆਂਦਾ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਬੈਠਵੀਂ ਕਢਾਈ ਆ ਚੁੱਕੀ ਸਿਰਫ 895 ਚ।
ਆਹ ਵੀ ਤੁਸੀਂ ਚੈੱਕ ਕਰ ਲਓ ਜੀ, ਮੈਂ ਬਾਰ-ਬਾਰ ਕਹਿ ਰਿਹਾ, ਦਾਜ ਬਰੀਆਂ ਵਾਲੇ ਸੂਟ, ਭਾਰੇ ਭਾਰੇ ਸੂਟ, ਕੋਈ 500, ਕੋਈ 600, 800, ਆ ਵੀ ਜਿਹੜਾ ਬਾਜ਼ਾਰ 'ਚ 24-2500 ਤੋਂ ਘੱਟ ਨਹੀਂ ਕਿਸੇ ਦੇਣਾ, 895 ਦੇ ਵਿੱਚ ਤੁਹਾਨੂੰ ਬਲੈਕ ਸੂਟ ਮਿਲ ਜਾਣਾ। ਦੇਖੋ ਪੂਰਾ ਹੈਵੀ ਕੱਢਿਆ ਕਢਾਇਆ ਹੈਗਾ। ਜੇ ਆਪਾਂ ਕਹਿੰਦੇ ਵੀ ਸਾਨੂੰ ਬੁਟੀਕਾਂ ਵਾਲੇ ਪੀਸ ਚਾਹੀਦੇ ਆ, ਰੰਗ ਸਾਰੇ ਹੀ ਚਾਹੀਦੇ ਆ, ਆ ਵੀ ਦੇਖ ਲਓ ਜੀ ਤੁਸੀਂ, ਇਹਦੇ ਵਿੱਚ ਹੀ ਬਹੁਤ ਸੋਹਣਾ ਕਢਾਈ। ਤੁਸੀਂ ਦੇਖੋ ਇੱਕ ਧਾਗਾ ਵੀ ਇੱਧਰ ਉੱਪਰ ਥੱਲੇ ਨਹੀਂ ਹੈਗਾ, ਮਤਲਬ ਫਿਨਿਸ਼ਿੰਗ ਵੀ ਬਹੁਤ ਸੋਹਣੀ ਆ, ਕੱਪੜਾ ਵੀ ਸੋਹਣਾ। ਜੇ ਆਪਾਂ ਡਿਜ਼ਾਈਨਿੰਗ ਦੀ ਗੱਲ ਕਰ ਲਈਏ, ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ ਆ। ਦੁਪੱਟੇ ਵੀ ਤੁਸੀਂ ਚੈੱਕ ਕਰ ਲਓ, ਦੁਪੱਟੇ ਹੀ ਬਹੁਤ ਸੋਹਣੇ ਆ। 895 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਆਹ ਦੇਖੋ ਜੀ, ਸੁਪਰ ਚੀਜ਼ ਤੁਹਾਨੂੰ ਦਿਖਾ ਰਹੇ ਆ ਵੀ।
ਆ ਦੇਖੋ ਕਿੰਨੇ ਕਿੰਨੇ ਸੋਹਣੇ, ਦੇਖੋ ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ। ਮਸਲੀਨ ਦਾ ਸੂਟ ਆ ਚੁੱਕਾ ਹੈਗਾ, 5 ਮੀਟਰ ਦੇਣਾ ਆਪਾਂ ਹੈਗਾ 895 ਚ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਪਿਓਰ ਦੀਆਂ। ਨਾਲ ਦੇਖੋ ਕਿੰਨੇ ਕਿੰਨੇ ਸੋਹਣੀ ਡਿਜ਼ਾਈਨਿੰਗ ਹੈਗੀ, ਨਾਲ ਦੇਖੋ ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ।
ਆਹ ਦੇਖੋ ਜੀ, ਰਾਣੀਆਂ ਮਹਾਰਾਣੀਆਂ ਵਾਲੇ ਪੀਸ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਂਦੇ, ਕਹਿੰਦੇ ਵੀ ਅਸੀਂ ਤਾਂ ਸੋਹਣੇ ਸੂਟ ਲੈਣੇ। ਤੁਸੀਂ ਹੁਣ ਸਾਰਾ ਇਹਦਾ ਡਿਜ਼ਾਈਨ ਚੈੱਕ ਕਰ ਲਓ, ਇਹਦੀ ਫੋਟੋ ਖਿੱਚ ਲਓ, ਵੀਡੀਓ ਬਣਾ ਲਓ। ਬਾਜ਼ਾਰ 'ਚ ਜਾਓਗੇ ਇਹੀ ਸੂਟ ਤੁਹਾਨੂੰ 5500 6000 ਦਾ ਮਿਲਣਾ, ਸਾਡੇ ਕੋਲ ਆ ਜਾਓ ਸਿਰਫ 1395 'ਚ ਲੈ ਜਾਓ। ਇਹ ਸੂਟ ਤੁਸੀਂ ਦੇਖ ਲਿਆ, ਆਹ ਬਾਟਮ ਚੈੱਕ ਕਰ ਲਓ, ਬਾਟਮ ਤੇ ਵੀ ਕਢਾਈ ਕੱਢੀ ਆ। ਕੋਈ 6000 7000 ਨਹੀਂ, ਇੱਥੇ 1395 ਦੇ ਵਿੱਚ ਤੁਸੀਂ ਦੇਖ ਲਓ ਇਦਾਂ ਦੇ ਹੈਵੀ ਹੈਵੀ ਪੀਸ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਰੇਟ ਸਾਰਿਆਂ ਦੇ ਉੱਤੇ ਲਿਖ ਲਿਖ ਕੇ ਲਾਤੇ ਆ। ਜੇ ਥੋੜਾ ਜਿਹਾ ਹੋਰ ਇਦੋਂ ਉੱਪਰ ਜਾਣਾ ਤੁਸੀਂ ਆ ਦੇਖੋ, ਮਤਲਬ ਸਾਡੇ ਕੋਲ 250 ਰੁਪਏ ਤੋਂ ਸੂਟ ਸ਼ੁਰੂ ਹੈਗਾ, ਤੁਸੀਂ 25,000 ਤੱਕ, 20,000 ਤੱਕ, 15,000 ਤੱਕ ਜਿੱਦਾਂ ਦੀ ਵੈਰਾਈਟੀ ਲੈਣੀ, ਜਿੱਦਾਂ ਦਾ ਤੁਹਾਡਾ ਟੇਸਟ ਆ, ਤੁਹਾਨੂੰ ਸਾਰੀਆਂ ਹੀ ਚੀਜ਼ਾਂ ਇੱਥੋਂ ਮਿਲ ਜਾਣੀਆਂ ਹੈਗੀਆਂ ਆ।
ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਕਿੰਨਾ ਸੋਹਣਾ ਵਰਕ ਆ ਚੁੱਕਾ। ਨਾਲ ਦੇਖੋ ਕਿੰਨੇ ਸੋਹਣਾ ਇਹਦੇ ਕਲਰ ਆ ਚੁੱਕਾ ਹੈਗਾ, ਪੂਰਾ ਦੇਖੋ ਨੈਕ ਤੇ ਵਰਕ ਆ ਚੁੱਕਾ, ਨਾਲ ਦੇਖੋ ਬਾਜੂ ਵਰਕ ਆ ਚੁੱਕਾ ਹੈਗਾ, ਸਿਲਕ ਦਾ ਸੂਟ ਆ। ਨਾਲ ਦੇਖੋ ਦੁਪੱਟਾ ਕਿੰਨਾ ਵਧੀਆ ਆ ਚੁੱਕਾ, ਬਾਟਮ ਵਰਕ ਆ ਚੁੱਕੀ ਹੈਗੀ ਆ। ਇਹ ਵੀ ਆਪਾਂ ਤੁਹਾਨੂੰ ਦੇਣਾ 2200 ਵਾਲਾ ਪੀਸ ਸਿਰਫ ਤੇ ਸਿਰਫ 1695 ਚ। ਤੁਸੀਂ ਗੋਲਡਨ ਪਸੰਦ ਕਰਦੇ ਹੋ ਉਹ ਵੀ ਲੈ ਕੇ ਜਾ ਸਕਦੇ 1695 ਚ, 24-2500 ਘੱਟ ਨਹੀਂ ਮਿਲਦਾ ਹੈਗਾ। ਨਾਲ ਦੇਖੋ ਬਾਟਮ ਕਿੰਨੀ ਵਧੀਆ ਹੈ, ਪਲਾਜੋ ਸਲਵਾਰ ਪਜਾਮੀ ਜੋ ਮਰਜ਼ੀ ਬਣਾ ਸਕਦੇ ਆ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਵੀ ਆਪਾਂ ਤੁਹਾਨੂੰ 1695 ਦੇਣਾ ਹੈਗਾ।
ਉਹ ਲੈ ਵੀ ਆ ਵੀ ਲੱਭ ਪਿਆ, ਲੱਭ ਪਿਆ, ਲੱਭ ਪਿਆ। ਦੇਖੋ ਜਿਹੜਾ ਟਵਿੰਕਲ ਖੰਨਾ ਨੇ ਫਿਲਮ 'ਚ ਸੂਟ ਪਾਇਆ ਸੀ, ਆ ਵੀ ਲੱਭ ਪਿਆ, ਬਲੈਕ ਕਲਰ ਦਾ ਸੂਟ। ਆਹ ਦੇਖੋ ਜੀ, ਚਾਹੇ ਤਾਂ ਤੁਸੀਂ ਇਹਦਾ ਪਲਾਜੋ ਬਣਾ ਲਓ, ਚਾਹੇ ਤੁਸੀਂ ਸ਼ਰਾਰਾ ਬਣਾ ਲਓ, ਚਾਹੇ ਸਲਵਾਰ ਸੂਟ ਬਣਾ ਲਓ, ਆਪਸ਼ਨਾਂ ਦੇਖੋ ਤੁਹਾਡੇ ਕੋਲ ਕਿੰਨੀਆਂ ਆ। ਰੇਟ ਇਹਦਾ ਬਾਜ਼ਾਰ 'ਚ ਹੈਗਾ 6500 7000, ਸਾਡਾ ਰੇਟ ਤੁਸੀਂ ਆਪ ਦੇਖ ਲਓ। 7000 ਵਾਲਾ ਪੀਸ 1895 ਦੇ ਦੇਣਾ, ਲਿਖ ਕੇ ਇਹਦੀ ਗਾਰੰਟੀ ਆ। 10-10 ਰੁਪਏ, 20-20, 50-50 ਰੁਪਏ ਮਾਰਜਨ ਤੇ ਕੱਪੜਾ ਦੇਈ ਜਾਂਦੇ, ਮਤਲਬ ਭਾਰੇ ਭਾਰੇ ਸੂਟਾਂ ਤੇ ਵੀ ਬਹੁਤ ਸਾਰੀਆਂ ਆਫਰਾਂ ਲੱਗੀਆਂ ਹੈਗੀਆਂ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਦੇਖੋ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ, ਬੜੇ ਸੋਬਰ ਸੋਬਰ ਪੀਸ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ। ਇਹ ਕਿਸੇ ਨੇ ਤੁਹਾਨੂੰ 1400, 1500, 1600 ਦੇ ਵਿੱਚ ਨਹੀਂ ਦੇਣੇ। ਬਾਈ ਰੈਡੀਮੇਡ ਦੇ ਵਿੱਚ ਵੀ ਦੱਸੋ ਨਾ ਕੀ ਪਟਾਕਾ ਪਾਉਂਦੇ ਹੋ?
ਸਭ ਕੋ ਭਾਜੀ 895 ਤੋਂ ਸ਼ਰਾਰਾ ਸੂਟ ਸ਼ੁਰੂ ਹੁੰਦਾ ਹੈਗਾ, ਜਿਹੜਾ ਬਾਹਰ 1500 2000 ਦਾ ਮਿਲਦਾ ਹੈਗਾ ਆ।
ਬਾਈ ਜੀ 1700 1800 ਦਾ ਸਮਾਈ ਚੱਲਦੀ ਆ, ਮਜ਼ਾਕ ਨਾ ਕਰੋ, ਥੋੜਾ ਜਿਹਾ ਸੀਰੀਅਸ ਹੋ ਗੱਲ ਕਰੋ ਲੋਕਾਂ ਨਾਲ।
ਭਾਜੀ 895 ਤੋਂ ਲੈ ਕੇ ਤੁਹਾਨੂੰ ਮਿਲਣਾ ਹੈਗਾ ਆ 7-8000 ਰੇਂਜ ਤੱਕ ਵਧੀਆ ਚੀਜ਼ਾਂ ਇੱਥੋਂ ਮਿਲਣੀਆਂ ਹੈਗੀਆਂ, ਜਿਹੜੀ ਬਾਹਰ 10 15,000 ਮਿਲਦੀਆਂ।
ਨਹੀਂ, 895 ਸ਼ਰਾਰਾ ਸੂਟ ਤੁਸੀਂ ਦੇ ਦੋਗੇ?
ਬਿਲਕੁਲ ਆਪਾਂ ਦੇਣ ਜਿੰਨੀ ਮਰਜ਼ੀ ਚਾਹੋ, ਦੱਸੋ ਕਿੰਨਾ ਚਾਹੀਦਾ।
ਸੀਤਾ ਸਲਾਇਆ ਦੇ ਦੋਗੇ?
ਸੀਤਾ ਸਲਾਹ ਪਵਾ ਕੇ ਭਾਜੀ ਭੇਜਾਂਗੇ ਇੱਥੋਂ।
ਦੇਖੋ 2000 ਰੁਪਈਆ ਕਿਰਾਇਆ ਆ, 1700 1800 ਰੁਪਈਆ ਸਮਾਈ ਆ, ਪਰ ਇਹਦੇ ਸੀਤਾ ਸਲਾਇਆ ਰੈਡੀਮੇਡ 895 ਤੋਂ ਸ਼ਰਾਰਾ ਸੂਟ ਸ਼ੁਰੂ ਆ, 1300, 1400, 1800 ਦਾ ਵੈਰਾਈਟੀਆਂ ਬਹੁਤ ਸਾਰੀਆਂ ਹੈਗੀਆਂ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਲਹਿੰਗੇ ਲੈਣੇ ਆ, ਗੌਨ ਲੈਣੇ ਆ, ਡਰੈਸਾਂ ਲੈਣੀਆਂ, ਚਾਹੇ ਤੁਸੀਂ ਰੈਡੀਮੇਡ ਕੁੜੀਆਂ ਦੇ ਕੱਪੜੇ ਲੈਣੇ ਆ, ਚਾਹੇ ਮੁੰਡਿਆਂ ਦੇ ਲੈਣੇ ਆ, ਚਾਹੇ ਬੱਚਿਆਂ ਲੈਣੇ ਆ, ਚਾਹੇ ਤੁਸੀਂ ਸ਼ੂ ਲੈਣੇ ਹੈਗੇ ਆ, ਚਾਹੇ ਤੁਸੀਂ ਮਨਿਆਰੀ ਦਾ ਸਮਾਨ ਲੈਣਾ, ਇਹ ਫੈਮਿਲੀ ਕੰਪਲੀਟ ਸ਼ੋਰੂਮ ਆ। ਹੈਂਡਲੂਮ ਦਾ ਸਮਾਨ ਵੀ ਇੱਥੋਂ ਮਿਲਦਾ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠ ਜੇ ਤੁਸੀਂ ਲੈਣੀ ਆ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਤੇ ਲੈਣੀ ਆ ਤੇ ਆ ਜਾਓ, ਹੁਣ ਹੋਰ ਪਾਸੇ ਜਾਇਓ ਨਾ, ਵੱਡੇ ਫਾਇਦੇ Wada Depot ਨੇ ਕਰਨੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV BANGA।